ਇਸ ਟਾਈਮ ਦੀ ਵੱਡੀ ਖਬਰ, ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੀ ਦੇਖਦੇ ਜਿਹੜੀ ਸੜਕ ਹੈ ਉਹ ਧੱਸ ਗਈ ਹੈ ਤੇ ਪਹਾੜਾਂ ਤੋਂ ਸਿੱਧਾ ਖਾਈ 'ਚ ਡਿੱਗਿਆ ਟਿੱਪਰ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਦੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ, ਇੰਨੀ ਭਿਆਨਕ ਵੀਡੀਓ ਸਾਹਮਣੇ ਆਈ ਹੈ। ਕੁਝ ਦਿਨਾਂ ਤੋਂ ਇਸ ਸੜਕ ਦੇ ਉੱਤੇ ਲੈਂਡ ਸਲਾਈਡਿੰਗ ਹੋ ਰਹੀ ਸੀ, ਜਿਸ ਕਾਰਨ ਇਹ ਜ਼ਮੀਨ ਜਿਹੜੀ ਆ ਉਹ ਧੱਸਦੀ ਜਾ ਰਹੀ ਸੀ, ਲੇਕਿਨ ਜਿਹੜੇ ਵਾਹਨ ਨੇ ਉਹ ਆਣ ਜਾਣ ਉਹਨਾਂ ਦਾ ਲੱਗਾ ਹੋਇਆ ਸੀ। ਲੇਕਿਨ ਜਿਹੜੀ ਇਹ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ, ਇਸ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਖੜਾ ਖੜੋਤਾ ਟਿੱਪਰ, ਜੋ ਕਿ ਰੇਤ ਦਾ ਭਰਿਆ ਹੋਇਆ ਸੀ, ਸਿੱਧਾ ਖਾਈ ਦੇ ਵਿੱਚ ਜਾ ਡਿੱਗਿਆ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਿਮਾਚਲ ਪ੍ਰਦੇਸ਼ ਦੀਆਂ, ਜਿੱਥੇ ਕਿ ਪਹਾੜਾਂ ਤੋਂ ਸਿੱਧਾ ਖਾਈ 'ਚ ਜਾ ਡਿੱਗਿਆ ਟਿੱਪਰ। ਦੇਖਦੇ ਹੀ ਦੇਖਦੇ ਜਿਹੜੀ ਜ਼ਮੀਨ ਹੈ ਉਹ ਧੱਸ ਗਈ ਹੈ। ਰੂਹ ਕੰਬਾਊ ਤਸਵੀਰਾਂ ਤੁਹਾਡੇ ਸਾਹਮਣੇ, ਭਿਆਨਕ ਵੀਡੀਓ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ।
ਉਹ ਇੰਨਾ ਮੌਕਾ ਦਿੱਤਾ, ਕਿੰਨਾ ਕੁ ਘੰਟਾ ਡੇਢ 2 ਘੰਟਾ ਲੱਗਿਆ।
ਮੁਕੱਦਰ ਹੈ, क्या बेचारे।
ਅਬੇ ਟੁੱਟ ਗਿਆ ਸਭ ਕੁਝ।
ਇਸ ਟਾਈਮ ਦੀ ਵੱਡੀ ਖਬਰ, ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੀ ਦੇਖਦੇ ਜਿਹੜੀ ਸੜਕ ਹੈ ਉਹ ਧੱਸ ਗਈ ਹੈ ਤੇ ਪਹਾੜਾਂ ਤੋਂ ਸਿੱਧਾ ਖਾਈ 'ਚ ਡਿੱਗਿਆ ਟਿੱਪਰ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਦੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ, ਇੰਨੀ ਭਿਆਨਕ ਵੀਡੀਓ ਸਾਹਮਣੇ ਆਈ ਹੈ। ਕੁਝ ਦਿਨਾਂ ਤੋਂ ਇਸ ਸੜਕ ਦੇ ਉੱਤੇ ਲੈਂਡ ਸਲਾਈਡਿੰਗ ਹੋ ਰਹੀ ਸੀ, ਜਿਸ ਕਾਰਨ ਇਹ ਜ਼ਮੀਨ ਜਿਹੜੀ ਆ ਉਹ ਧੱਸਦੀ ਜਾ ਰਹੀ ਸੀ, ਲੇਕਿਨ ਜਿਹੜੇ ਵਾਹਨ ਨੇ ਉਹ ਆਣ ਜਾਣ ਉਹਨਾਂ ਦਾ ਲੱਗਾ ਹੋਇਆ ਸੀ। ਲੇਕਿਨ ਜਿਹੜੀ ਇਹ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ, ਇਸ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਖੜਾ ਖੜੋਤਾ ਟਿੱਪਰ, ਜੋ ਕਿ ਰੇਤ ਦਾ ਭਰਿਆ ਹੋਇਆ ਸੀ, ਸਿੱਧਾ ਖਾਈ ਦੇ ਵਿੱਚ ਜਾ ਡਿੱਗਿਆ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਿਮਾਚਲ ਪ੍ਰਦੇਸ਼ ਦੀਆਂ, ਜਿੱਥੇ ਕਿ ਪਹਾੜਾਂ ਤੋਂ ਸਿੱਧਾ ਖਾਈ 'ਚ ਜਾ ਡਿੱਗਿਆ ਟਿੱਪਰ। ਦੇਖਦੇ ਹੀ ਦੇਖਦੇ ਜਿਹੜੀ ਜ਼ਮੀਨ ਹੈ ਉਹ ਧੱਸ ਗਈ ਹੈ। ਰੂਹ ਕੰਬਾਊ ਤਸਵੀਰਾਂ ਤੁਹਾਡੇ ਸਾਹਮਣੇ, ਭਿਆਨਕ ਵੀਡੀਓ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ।
ਉਹ ਇੰਨਾ ਮੌਕਾ ਦਿੱਤਾ, ਕਿੰਨਾ ਕੁ ਘੰਟਾ ਡੇਢ 2 ਘੰਟਾ ਲੱਗਿਆ।
ਮੁਕੱਦਰ ਹੈ, क्या बेचारे।
ਅਬੇ ਟੁੱਟ ਗਿਆ ਸਭ ਕੁਝ।